ਤੜਕਸਾਰ ਹੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਜੀ ਹਾਂ, ਤੜਕਸਾਰ ਹੀ ਤਕਰੀਬਨ 3:30 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਭੂਚਾਲ ਨੇ ਦਸਤਕ ਦਿੱਤੀ ਹੈ। ਇੱਕ ਤੋਂ ਬਾਅਦ ਇੱਕ ਝਟਕੇ ਜਿਹੜੇ ਹੈ ਉਹ ਮਹਿਸੂਸ ਕੀਤੇ ਗਏ ਨੇ। ਜੇਕਰ ਤੀਬਰਤਾ ਦੀ ਗੱਲ ਕਰੀਏ ਤਾਂ 3 ਦੀ ਤੀਬਰਤਾ ਦੇ ਨਾਲ ਇਹ ਭੂਚਾਲ ਆਇਆ ਹੈ। ਜੀ ਹਾਂ, ਦੱਸ ਦੇਣਾ ਚਾਹਾਂਗਾ ਕਿ ਹਿਮਾਚਲ ਦੇ ਕੁੱਲੂ ਦੇ ਵਿੱਚ ਇਹ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। 3 ਦੀ ਤੀਬਰਤਾ ਦੇ ਨਾਲ ਇਹ ਭੂਚਾਲ ਆਇਆ ਹੈ। ਤੜਕਸਾਰ ਹੀ 3:30 ਵਜੇ ਦੇ ਕਰੀਬ ਦੱਸਿਆ ਜਾਂਦਾ ਕਿ ਭੂਚਾਲ ਦੇ ਝਟਕੇ ਕੁੱਲੂ ਦੇ ਵਿੱਚ ਮਹਿਸੂਸ ਕੀਤੇ ਗਏ ਨੇ। ਹਾਲਾਂਕਿ ਪਹਿਲਾਂ ਵੀ ਕੁਝ ਸਮਾਂ ਪਹਿਲਾਂ ਵੀ ਕੁੱਲੂ ਦੇ ਵਿੱਚ, ਹਿਮਾਚਲ ਦੇ ਵਿੱਚ, ਹਮੀਰਪੁਰ ਦੇ ਵਿੱਚ ਜਿਹੜੇ ਭੂਚਾਲ ਦੇ ਝਟਕੇ ਨੇ ਉਹ ਮਹਿਸੂਸ ਕੀਤੇ ਗਏ ਸੀ। ਉਸ ਸਮੇਂ ਭੂਚਾਲ ਆਇਆ ਸੀ ਤਾਂ ਕਈ ਬਿਲਡਿੰਗਾਂ ਤੇ ਕਈ ਘਰਾਂ ਨੂੰ ਨੁਕਸਾਨ ਪਹੁੰਚਿਆ ਸੀਗਾ ਉਸ ਸਮੇਂ, ਕਿਉਂਕਿ ਉਸ ਸਮੇਂ ਭੂਚਾਲ ਦੀ ਤੀਬਰਤਾ ਜਿਹੜੀ ਦੱਸੀ ਗਈ ਉਹ ਜ਼ਿਆਦਾ ਸੀਗੀ ਤੇ ਨੁਕਸਾਨ ਕਾਫੀ ਹੋਇਆ ਸੀ ਲੋਕਾਂ ਦਾ, ਮਾਲੀ ਨੁਕਸਾਨ। ਘਰਾਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਘਰ ਵੀ ਪਿਛਲੀ ਵਾਰ ਨੁਕਸਾਨੇ ਗਏ ਸੀ ਲੋਕਾਂ ਦੇ, ਕਈ ਬਿਲਡਿੰਗਾਂ ਨੁਕਸਾਨੀਆਂ ਗਈਆਂ ਸੀ। ਤਾਂ ਪਰ ਇਸ ਵਾਰ ਜਿਹੜੀ ਤੀਬਰਤਾ ਹੈ ਉਹ ਘੱਟ ਸੀਗੀ। 3 ਦੀ ਤੀਬਰਤਾ ਦੇ ਨਾਲ ਜਿਹੜਾ ਭੂਚਾਲ ਹੈ ਉਹ ਆਇਆ ਤਾਂ ਤੜਕਸਾਰ ਹੀ ਝਟਕੇ ਮਹਿਸੂਸ ਕੀਤੇ ਗਏ ਨੇ। ਸੁੱਤੇ ਪਿਆਂ ਤੋਂ ਭੂਚਾਲ ਨੇ ਦਸਤਕ ਦਿੱਤੀ ਹੈ। 3 ਦੀ ਤੀਬਰਤਾ ਦੇ ਨਾਲ ਇਹ ਭੂਚਾਲ ਆਇਆ ਹੈ ਤਾਂ ਕੁੱਲੂ ਦੇ ਵਿੱਚ ਤੜਕਸਾਰ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ 3 ਦੀ ਤੀਬਰਤਾ ਦੇ ਨਾਲ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਦੀ ਹੁਣ ਤੱਕ ਖਬਰ ਨਹੀਂ ਆਈ। ਖੁਸ਼ਕਿਸਮਤੀ ਵਾਲੀ ਗੱਲ ਇਹ ਹੈ ਕਿ ਅਜੇ ਤੱਕ ਨਾ ਤਾਂ ਕੋਈ ਮਾਲੀ ਨੁਕਸਾਨ ਦੀ ਖਬਰ ਸਾਹਮਣੇ ਆਈ ਹੈ, ਨਾ ਹੀ ਕੋਈ ਜਾਨੀ ਨੁਕਸਾਨ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ, ਕਿਉਂਕਿ 3 ਦੀ ਤੀਬਰਤਾ ਦੀ ਅਸੀਂ ਜੇਕਰ ਗੱਲ ਕਰੀਏ ਤਾਂ 3 ਦੀ ਤੀਬਰਤਾ ਇੱਕ ਨਾਰਮਲ ਜਿਹੀ ਤੀਬਰਤਾ ਮੰਨੀ ਗਈ ਹੈ ਕਿ ਜਿਸ ਦੇ ਨਾਲ ਜ਼ਿਆਦਾ ਨੁਕਸਾਨ ਜਿਹੜਾ ਆ ਜਾਨੀ ਜਾਂ ਫਿਰ ਮਾਲੀ ਨੁਕਸਾਨ ਨਹੀਂ ਹੁੰਦਾ ਹੈ। ਪਰ ਭੂਚਾਲ ਤਾਂ ਭੂਚਾਲ ਹੀ ਹੈ, ਤਾਂ ਝਟਕੇ ਜ਼ਰੂਰ ਮਹਿਸੂਸ ਕੀਤੇ ਗਏ ਨੇ। ਕੁੱਲੂ ਦੇ ਵਿੱਚ ਭੂਚਾਲ ਦੇ ਝਟਕੇ ਜਿਹੜੇ ਆ ਉਹ ਤੜਕਸਾਰ ਲੱਗੇ ਨੇ। 3:30 ਵਜੇ ਦੇ ਕਰੀਬ ਦੱਸਿਆ ਜਾਂਦਾ ਹੈ। NCS ਦੇ ਵੱਲੋਂ ਇਸ ਦੀ ਪੁਸ਼ਟੀ ਜਿਹੜੀ ਹੈ ਬਕਾਇਦਾ ਪੋਸਟ ਪਾ ਕੇ ਕੀਤੀ ਗਈ ਹੈ ਕਿ ਕੁੱਲੂ ਦੇ ਵਿੱਚ ਅੱਜ ਤੜਕਸਾਰ ਭੂਚਾਲ ਨੇ ਦਸਤਕ ਦਿੱਤੀ ਹੈ ਤੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਔਰ ਦੱਸਿਆ ਜਾਂਦਾ ਹੈ ਕਿ ਪੱਖੇ ਤੱਕ ਜ਼ਰੂਰ ਹਿੱਲੇ ਨੇ, ਪਰ ਕੋਈ ਵੀ ਜ਼ਿਆਦਾ ਵੱਡਾ ਮਾਲੀ ਨੁਕਸਾਨ ਤੇ ਕੋਈ ਵੀ ਜ਼ਿਆਦਾ ਜਾਨੀ ਨੁਕਸਾਨ ਜਿਹੜਾ ਆ ਉਹ ਨਹੀਂ ਹੋਇਆ। ਤਾਂ ਜਦੋਂ ਪਹਿਲਾਂ ਭੂਚਾਲ ਦੇਖਣ ਨੂੰ ਮਿਲਿਆ ਸੀਗਾ ਹਿਮਾਚਲ ਦੇ ਵਿੱਚ, ਹਮੀਰਪੁਰ ਦੇ ਵਿੱਚ, ਤਾਂ ਉਸ ਸਮੇਂ ਕਾਫੀ ਜਾਨੀ ਨੁਕਸਾਨ ਵੀ ਹੋਇਆ ਸੀਗਾ, ਕਿਉਂਕਿ ਲੋਕਾਂ ਦੇ ਮਾਲ ਡੰਗਰਾਂ ਦੇ ਉੱਪਰ ਮਲਬਾ ਜਿਹੜਾ ਡਿੱਗ ਪਿਆ ਸੀ। ਔਰ ਉਸ ਤੋਂ ਬਾਅਦ ਮਾਲੀ ਨੁਕਸਾਨ ਦੀ ਗੱਲ ਕਰਦਾ ਤਾਂ ਲੋਕਾਂ ਦੇ ਘਰ, ਕਈ ਬਿਲਡਿੰਗਾਂ ਜਿਹੜੀਆਂ ਉਹ ਡਿੱਗੀਆਂ ਸੀ। ਤਾਂ ਪਰ ਇਸ ਵਾਰ ਜਿਹੜਾ ਆ ਉਹ 3 ਦੀ ਤੀਬਰਤਾ ਦੇ ਨਾਲ ਇਸ ਭੁਚਾਲ ਨੇ ਦਸਤਕ ਦਿੱਤੀ ਹੈ। ਹਾਲਾਂਕਿ ਖੁਸ਼ਕਿਸਮਤੀ ਵਾਲੀ ਗੱਲ ਇਹ ਹੈ ਕਿ ਅਜੇ ਤੱਕ ਕੋਈ ਵੀ ਜਾਨੀ ਨੁਕਸਾਨ ਦੀ ਖਬਰ ਜਿਹੜੀ ਹੈ ਉਹ ਨਹੀਂ ਨਿਕਲ।